ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸੋ ਉਮੀਦ ਕਰਦੇ ਹਾਂ ਬਹੁਤ ਵਧੀਆ ਹੋਵੋਗੇ। ਸੋ ਅੱਜ ਆਪਾਂ ਆਏ ਹਾਂ ਪਿੰਡ ਤਲਵਣ ਦੀ ਗਰਾਊਂਡ ਦੇ ਵਿੱਚ ਤੇ ਗਰਾਊਂਡ 'ਚ ਤੁਹਾਨੂੰ ਕੁਝ ਚੀਜ਼ਾਂ ਦਿਖਾ ਦਈਏ ਵੀ ਕਿਵੇਂ ਇਸ ਗਰਾਊਂਡ ਨੇ, ਸਾਡੇ ਪਿੰਡ ਦੇ ਦੀ ਗਰਾਊਂਡ ਨੇ ਤਰੱਕੀ ਕੀਤੀ ਆ। ਪਹਿਲਾਂ ਇਸ ਗਰਾਊਂਡ ਦੇ ਵਿੱਚ ਲਗਭਗ ਲੋਕ ਬੱਚੇ ਜਿਹੜੇ ਖੇਡਣ ਨਹੀਂ ਆਉਂਦੇ ਸੀ, ਪਰ ਹੁਣ ਇਸ ਟਾਈਮ ਗਰਾਊਂਡ ਲਗਭਗ ਫੁੱਲ ਆ। ਤੁਹਾਨੂੰ ਉਹ ਵੀ ਦਿਖਾਉਂਦੇ ਆ ਤੇ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਈਏ ਗਰਾਊਂਡ 'ਚ ਨਾ ਇੱਕ ਪਾਰਕ ਬਣਾਈ ਆ, ਉਹ ਵੀ ਤੁਹਾਨੂੰ ਅਸੀਂ ਦਿਖਾਉਂਦੇ ਆ ਜੀ। ਲਓ ਜੀ, ਆਹ ਤਾਂ ਹੈਗੀ ਆਪਣੀ ਤਲਵਣ ਦੀ ਵੱਡੀ ਗਰਾਊਂਡ ਤੇ ਆਹ ਇੱਕ ਜਿਹੜੀ ਜਿੱਥੇ ਸੈਰ ਕਰਨ ਵਾਸਤੇ, ਤੇ ਆਹ ਹੈ ਜੀ ਆਪਣੀ ਇੱਕ ਪਾਰਕ ਬਣਾਈ ਗਰਾਊਂਡ ਦੇ ਵਿੱਚ ਤੇ ਨਾਲ ਉਹ ਪਿੱਛੇ ਲੱਗੇ ਹੋਏ ਆ ਜੀ ਬੈਂਚ ਬੈਠਣ ਲਈ ਤੇ ਆਹ ਘਾਹ ਲੱਗਿਆ ਹੋਇਆ ਵਿੱਚ ਇਹਨਾਂ ਨੇ ਤਾਂ ਸਾਈਡਾਂ ਤੇ ਲਾਤੇ ਆ ਨਾਲ ਬੂਟੇ। ਕਿਆ ਬਾਤ ਆ। ਤੇ ਸਾਰੇ ਪਾਸਿਓਂ ਐਨ ਵਧੀਆ, ਹੁਣ ਚਾਰੇ ਪਾਸੇ ਲਗਭਗ ਗਰਾਊਂਡ ਦੇ ਹਰਿਆਲੀ ਆ ਹੁਣ। ਤੇ ਸਾਡੇ ਪਿੰਡ ਦੀ ਹੁਣ ਇੱਕ ਸਭ ਤੋਂ ਵੱਡੀ ਇਹ ਗੱਲ ਸੀ ਵੀ ਜਦੋਂ ਪਿੰਡ ਦੀ ਗਰਾਊਂਡ ਦੇ ਹਾਲਾਤ ਖਰਾਬ ਸੀਗੇ, ਜਦੋਂ ਗਰਾਊਂਡ ਸ਼ੁਰੂ ਕੀਤੀ ਆ, ਉਦੋਂ ਬਾਅਦ ਸਾਨੂੰ ਇੱਕ ਟੈਨਸ਼ਨ ਸੀ ਪਿੰਡ ਦੇ ਪਿੰਡ ਦੇ ਲੋਕਾਂ ਨੂੰ ਇਹ ਸੀ ਵੀ ਗਰਾਊਂਡ 'ਚ ਬੱਚੇ ਕਿਵੇਂ ਆਉਣਗੇ। ਤੇ ਜਦੋਂ ਹੁਣ ਜੇ ਅੱਜ ਦੀ ਮੈਂ ਗੱਲ ਕਰਾਂ, ਅੱਜ ਇੱਥੇ ਪਹਿਲਾਂ ਕਾਫੀ ਬੱਚੇ ਖੇਡਦੇ, ਹੁਣ ਘੱਟ ਗਏ ਨੇ ਫੁੱਟਬਾਲ ਵਾਲੇ, ਹੁਣ ਚਲ ਗਿਆ ਉੱਧਰ ਕਬੱਡੀ ਵਾਲੇ ਪਾਸੇ ਜਾਂ ਥੋੜ੍ਹੀ ਰੈਸਟ ਕਰਨ ਲਈ। ਹੁਣ ਤੁਹਾਨੂੰ ਮੈਂ ਦਿਖਾਉਂਦਾ ਇੱਧਰ, ਪਹਿਲਾਂ ਤੁਹਾਨੂੰ ਮੈਂ ਲੈ ਕੇ ਚੱਲਦਾ ਹਾਂ ਕਬੱਡੀ ਦੀ ਗਰਾਊਂਡ 'ਚ। ਆਹ ਫੁੱਟਬਾਲ ਦੀ ਗਰਾਊਂਡ ਆ ਜੀ, ਇਹਨੂੰ ਪ੍ਰੋਪਰ ਤਰੀਕੇ ਨਾਲ ਸੈਟਅਪ ਹੋ ਰਹੀ ਹੈ ਇਹ। ਤੇ ਬੜੀ ਦਿਨਾਂ ਥੋੜ੍ਹੇ ਦੇਰ ਤੱਕ ਬਾਅਦ ਤੁਸੀਂ ਇਸ ਗਰਾਊਂਡ ਦਾ ਦੇਖ- ਦੇਖਿਓ ਕਿ ਆਹ ਗਰਾਊਂਡ ਬਣਨੀ ਹੈ ਜੀ ਇਹ। ਆਹ ਤਾਂ ਜੀ ਸਾਡੀ ਹੈਗੀ ਆ ਕਬੱਡੀ ਦੇ ਖਿਡਾਰੀ, ਜਿਹੜੇ ਤਲਵਣ ਦੇ ਤੇ ਤਲਵਣ ਦੇ ਲਾਗੇ ਬੰਨੇ ਦੇ ਲੋਕ ਨੇ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੰਦੇ ਮੁੰਡੇ ਜਿਹੜੇ ਹੈਗੇ ਆ ਕਬੱਡੀ ਦੇ ਖਿਡਾਰੀ ਸਾਡੇ ਪਿੰਡ ਦੇ, ਉਹ ਖੇਡ ਰਹੇ ਨੇ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਤਾਂ ਹੈਗੀ ਆ ਸਾਡੇ ਕਬੱਡੀ ਦੀ ਗਰਾਊਂਡ ਤੇ ਮੁੰਡੇ ਇੱਥੇ ਕਰਦੇ ਆ ਮਿਹਨਤਾਂ। ਦੇਖ ਲਓ, ਪਰਲੇ ਪਾਸੇ ਇੱਕ ਕਬੱਡੀ ਖੇਡ ਰਹੇ ਨੇ। ਇਧਰ ਛੋਟੀ ਛੋਟੀ ਜਿਹੜੀ ਸਾਡੀ ਤਲਵਣ ਦੀ ਪਨੀਰੀ ਆ, ਉਹ ਲੱਗੀ ਹੋਈ ਆ। ਤੇ ਆਜੋ ਹੁਣ ਤੁਹਾਨੂੰ ਅੱਗੇ ਲੈ ਕੇ ਚੱਲਾਂ। ਇੱਕ ਆ ਹੈਗੇ ਆ ਛੋਟੇ ਜਵਾਕ ਜਿਹੜੇ ਸਾਡੇ ਘਰਾਂ ਚੋਂ ਲੋਕ ਹੁਣ ਗਰਾਊਂਡ 'ਚ ਆਉਣ ਲੱਗ ਪਏ ਆ। ਤੇ ਨਾਲ ਹੀ ਪਰਲੇ ਪਾਸੇ ਸਾਡੇ ਵਾਲੀਬਾਲ ਦੀ ਅ, ਖਿਡਾਰੀ ਹੈਗੇ ਨੇ, ਜਿਹੜੀ ਵਾਲੀਬਾਲ ਖੇਡ ਰਹੇ ਨੇ ਮੁੰਡੇ। ਲਓ ਜੀ, ਆਹ ਮੁੰਡੇ ਆ ਜੀ ਫੁੱਟਬਾਲ ਜਿਹੜੇ ਛੋਟੇ ਛੋਟੇ ਖੇਡ ਰਹੇ ਨੇ। ਉਹ ਸਾਡਾ ਛੋਟਾ ਗੁਰਫਤਿਹ। ਤੇ ਲਓ ਜੀ, ਆ ਆ ਗਿਆ ਸਾਡੇ ਵਾਲੀਬਾਲ ਦੇ ਪਲੇਅਰ।
ਇੱਕ ਟਾਈਮ ਇੱਥੇ ਕੋਈ ਵੀ ਖਿਡਾਰੀ ਬਹੁਤ ਘੱਟ ਸੀਗੇ ਤੇ ਲਓ ਜੀ, ਅੱਜ ਤੁਸੀਂ ਹੁਣ ਦੇਖ ਸਕਦੇ ਹੋ ਸਾਡੇ ਸਾਰੀਆਂ ਗਰਾਊਂਡਾਂ ਭਰੀਆਂ ਪਈਆਂ ਨੇ। ਤੇ ਬੜੀ ਜਲਦੀ ਸਾਡੇ ਪਿੰਡ ਦੇ ਵਿੱਚ ਇੱਕ ਚੀਜ਼ ਹੋਣੀ ਆ ਵੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਜਿਹੜੀ ਸਾਡੇ ਪਿੰਡ ਦੇ ਵਿੱਚ ਕੋਈ ਨਸ਼ੇ ਵਾਲੀ ਸੀ, ਉਹ ਹੁਣ ਨਸ਼ਾ ਬੜੀ ਜਲਦੀ ਖਤਮ ਕਰਾਂਗੇ ਪਿੰਡ ਚੋਂ ਤੇ ਸਾਰੇ ਨੌਜਵਾਨ ਗਰਾਊਂਡ ਦੇ ਵਿੱਚ ਮੋੜਾਂਗੇ। ਤੇ ਪਿੰਡੋਂ ਪਿੰਡੋਂ ਬਾਹਰੋਂ ਲੋਕ ਬਹੁਤ ਆਉਂਦੇ ਨੇ। ਆਹ ਦੇਖੋ ਜੀ ਸਾਡੀ ਉੱਪਰਲੀ ਦਿੱਖ ਤੇ ਆਹ ਅੰਦਰ ਜਿਮ ਹੈ, ਅੰਦਰ ਜਿਮ ਦਾ ਤੁਹਾਨੂੰ ਫੇਰ ਦਿਖਾਉਂਦੇ ਆ। ਤੇ ਆਹ ਸਾਡੇ ਬੈਠੇ ਆ ਜੀ
ਆਪਣੇ ਪਿੰਡ 'ਚ ਵਾਲੀਆਂ ਲੈ ਗਈਆਂ।
ਬਜ਼ੁਰਗ ਬੈਠੇ ਨੇ। ਹਾਂਜੀ,
ਵਾਲੀਆਂ ਲੈ ਗਈਆਂ ਆਪਣੇ ਪਿੰਡ 'ਚ।
ਕਿਹੜਾ ਲਾ ਗਿਆ ਵਾਲੀਆਂ? ਲਓ ਜੀ, ਆਪਾਂ ਗਰਾਊਂਡ ਦੀ ਵੀਡੀਓ ਬਣਾਉਂਦੇ, ਤਾਇਆ ਕਹਿੰਦਾ ਵਾਲੀਆਂ ਲਾ ਕੇ ਲੈ ਗਿਆ ਕੋਈ। ਕਿਆ ਬਾਤ ਹੈ ਜੀ। ਤੇ ਚਲੋ ਭਾਈ, ਕੋਈ ਵੀ ਆ, ਬਟ ਆਪਾਂ ਕੋਸ਼ਿਸ਼ ਇਹੀ ਕਰਦੇ ਆ ਵੀ ਪਿੰਡ ਦੇ ਵਿੱਚ ਨੌਜਵਾਨਾਂ ਨੂੰ, ਮੁੰਡਿਆਂ ਨੂੰ, ਨਵੀਂ ਪਨੀਰੀ ਗਰਾਊਂਡਾਂ 'ਚ ਆਵੇ, ਗਰਾਊਂਡ 'ਚ ਖੇਡਣ ਤੇ ਆਪਣੇ ਆਪ ਹੀ ਜਦੋਂ ਇਹਨਾਂ ਨੂੰ ਮੌਕੇ ਮਿਲਣੇ ਸ਼ੁਰੂ ਹੋ ਜਾਣੇ, ਆਪਣੇ ਆਪ ਹੀ ਇਹਨਾਂ ਲੋਕਾਂ ਨੇ ਜਿਹੜੇ ਹੋਰ ਅਹ, ਪੁੱਠੇ ਪਾਸੇ ਜਾਣੇ ਨਹੀਂ। ਸਾਡੀ ਕੋਸ਼ਿਸ਼ ਇਹੀ ਆ ਵੀ ਪਿੰਡ ਦੇ ਨੌਜਵਾਨ ਜਿਹੜੇ ਹੈਗੇ ਆ ਉਹ ਵੱਡੀਆਂ ਵੱਡੀਆਂ ਮੱਲਾਂ ਮਾਰਨ ਤੇ ਪਤਾ ਲੱਗੇ ਵੀ ਹਾਂ ਵੀ ਪਿੰਡ ਦੇ ਨੌਜਵਾਨਾਂ ਦੀਆਂ ਉਪਲਬਧੀਆਂ ਗਿਣੀਆਂ ਜਾਣ। ਲੋਕ ਜਦੋਂ ਗਿਣਨ ਤੇ ਉਹਨਾਂ ਦੀਆਂ ਉਂਗਲਾਂ ਦੇ ਪੋਟੇ ਖਤਮ ਹੋ ਜਾਣ, ਇਹਦੀਆਂ ਉਪਲਬ- ਉਪਲਬਧੀਆਂ ਹੋਣ। ਸੋ ਕੋਸ਼ਿਸ਼ ਸਾਡੀ ਇਹੀ ਆ ਵੀ ਫੁੱਟਬਾਲ ਹੋ ਗਿਆ, ਬ- ਕਬੱਡੀ ਹੋ ਗਈ, ਵਾਲੀਬਾਲ ਹੋ ਗਿਆ, ਸਾਰੇ ਪਾਸੇ ਜਿਹੜੇ ਨੌਜਵਾਨ ਸਾਡੇ ਹੈਗੇ ਆ ਤਰੱਕੀਆਂ ਕਰਨ। ਸੋ ਹਾਂਜੀ, ਤੁਸੀਂ ਵੀ ਹੋ? ਹਾਂ ਵੀ ਤੁਸੀਂ ਖੇਡਦੇ ਹੁੰਦੇ ਆ?
ਹਾਂਜੀ।
ਕੀ ਖੇਡਦੇ ਤੂੰ?
ਫੁੱਟਬਾਲ।
ਫੁੱਟਬਾਲ ਖੇਡਦੇ ਹੋ? ਅੱਜ ਤਾਂ ਖੇਡਦੇ ਨਹੀਂ। ਤੇ ਸੋ ਇਹ ਸੀ ਅੱਜ ਦਾ ਗਰਾਊਂਡ ਦਿਖਾਈਏ ਤੁਹਾਨੂੰ। ਮੈਂ ਕਿਹਾ ਸਾਡੇ ਨੌਜਵਾਨ ਮੁੰਡੇ ਜਿਹੜੇ ਬੱਚੇ ਹੈਗੇ ਆ ਗਰਾਊਂਡ 'ਚ ਆਉਣੇ ਸ਼ੁਰੂ ਹੋ ਗਏ ਨੇ ਤੇ ਹੋਰ ਇਸ ਗਰਾਊਂਡ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਚਾਰ ਚੰਨ ਹੋਰ ਲੱਗਣ, ਜਦੋਂ ਇਹੀ ਮੁੰਡੇ ਨੌਜਵਾਨ ਅੱਗੇ ਤਰੱਕੀਆਂ ਕਰਕੇ ਪਿੰਡ ਦਾ ਨਾਮ ਰੋਸ਼ਨ ਕਰਨਗੇ। So thank you so much. Video ਚੰਗੀ ਲੱਗੀ ਸ਼ੇਅਰ ਕਰਿਓ ਜੀ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।